ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਇਹ ਜੋ ਸਾਹਮਣੇ ਮਕਾਨ ਦੀ ਤਸਵੀਰਾਂ ਦੇਖ ਰਹੇ ਨੇ, ਇਹ ਤਸਵੀਰਾਂ ਪਿੰਡ ਬੋਲੜ, ਜ਼ਿਲ੍ਹਾ ਪਟਿਆਲਾ ਦੀਆਂ ਨੇ। ਇਹ ਸਾਹਮਣੇ ਇੱਕ ਬਜ਼ੁਰਗ ਮਾਤਾ ਹੈ, ਵਿਧਵਾ ਹੈ। ਦੋਸਤੋ, ਕੋਈ ਸਮਾਂ ਸੀ ਕਿ ਇਹਦੇ ਛੱਤ ਸੀ, ਛੱਤ ਮੀਂਹ ਕਾਰਨ ਕਰਕੇ ਟੁੱਟ ਗਈ ਤੇ ਲੰਬੇ ਸਮੇਂ ਤੋਂ ਇਹ ਪਰਿਵਾਰ ਇਸ ਸਮੇਂ ਕਿਰਾਏ ਤੇ ਰਹਿ ਰਿਹਾ। ਛੱਤ ਪਾਉਣ ਜੋਗੇ ਇਹਨਾਂ ਕੋਲ ਕੋਈ ਪੈਸਾ, ਪੂੰਜੀ, ਆਮਦਨ ਨਹੀਂ ਹੈਗੀ। ਕੋਈ ਵੀਰ ਮਦਦ ਕਰਨਾ ਚਾਹੁੰਦਾ, ਸੀਮਿੰਟ, ਰੇਤਾ, ਬਜਰੀ ਦੀ ਕੋਈ ਵੀ ਕਰਨਾ ਚਾਹੁੰਦਾ ਤਾਂ ਉਹ ਸਾਹਮਣੇ ਨੰਬਰ ਤੇ ਸਕਰੀਨ ਤੇ ਕੰਟੈਕਟ ਕਰ ਸਕਦਾ, ਤਾਂ ਕਿ ਇਸ ਗਰੀਬ ਪਰਿਵਾਰ ਦੀ ਸਿਰ ਤੇ ਛੱਤ ਤੇ ਮਕਾਨ ਛੱਤ ਬਣ ਜਾਵੇ। ਅਗਲੇ ਹੁਣ ਬਰਸਾਤੀ ਮੌਸਮ ਆ, ਬਹੁਤ ਪਰੇਸ਼ਾਨੀ ਆ ਰਹੀ ਹੈ ਪਰਿਵਾਰ ਨੂੰ, ਕੋਈ ਕਮਾਉਣ ਵਾਲਾ ਨਹੀਂ ਹੈਗਾ। ਤਿੰਨ ਬੇਟੀਆਂ ਨੇ ਤੇ ਆਪ ਮਾਤਾ ਬਹੁਤ ਦੂਰ ਘਰਾਂ 'ਚ ਕੰਮ ਕਰਨ ਜਾਂਦੀ ਆ ਤੇ ਪਰਮਾਤਮਾ ਅਰਦਾਸ ਕਰਦਾ ਕਿ ਇਹ ਜਲਦੀ ਮਕਾਨ ਬਣ ਸਕੇ। ਧੰਨਵਾਦ।